ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਤੁਸੀਂ ਦੇਖ ਸਕਦੇ ਜੇ ਕਿ ਮਾਈ ਭਾਗੋ ਵਿੱਚ ਜਿਹੜੀ ਗਿਣਤੀ ਜਿਹੜੀ ਆ, ਤਰਨ ਤਾਰਨ ਦੇ ਵਿੱਚ ਗਿਣਤੀ ਜਿਹੜੀ ਆ ਜ਼ਿਮਨੀ ਚੋਣ ਹੋਈ ਦੀ ਹੋ ਰਹੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਕਿ ਰੁਝਾਨ ਜਿਹੜੇ ਆ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਅੱਗੇ ਨਜ਼ਰ ਆ ਰਹੀ ਹੈ, ਜਿੱਥੇ ਕਿ ਦੇਖਣਾ ਇਹ ਹੋਵੇਗਾ ਹੁਣ ਕਿ ਕਿਸ ਦੀ ਕਿਸਮਤ ਜਿਹੜੀ ਆ ਜਾਗਦੀ ਹੈ, ਤਰਨ ਤਾਰਨ ਦੇ ਵਿੱਚ ਕੌਣ ਬਣਦਾ ਹੈ। ਤਰਨ ਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੁੱਤੇ ਪਏ ਲੋਕਾਂ ਨੂੰ ਜਗਾਉਣ ਆਏ ਆ ਜੀ ਇੱਥੇ। ਔਰ ਜੇ ਲੋਕੀ ਜਾਗ ਜਾਣਗੇ, ਜੇ ਲੋਕੀ ਜਾਗ ਜਾਣਗੇ ਤੇ ਸਾਡਾ ਕੰਮ ਪੂਰਾ ਹੋ ਜਾਣਾ। ਜਿਹੜੇ ਜਾਗਦੇ ਜ਼ਮੀਨ ਵਾਲੇ ਬੰਦੇ ਆ ਨਾ, ਉਹ ਅੱਜ ਵੀ ਕਾਇਮ ਹੈ। ਉਹ ਰੱਬ ਨੂੰ ਮੰਨਣ ਵਾਲੇ ਬੰਦੇ ਆ, ਉਹ ਕਾਇਮ ਆ ਜੀ ਆਪਣੀ ਜਗ੍ਹਾ ਤੇ।
ਕਿਸ ਗੱਲ ਤੋਂ ਗਰੀਬੀ ਕਰਕੇ ਲੋਕੀ ਪਿੱਛੇ ਆਪਣਾ ਉਮੀਦਵਾਰ ਨਹੀਂ ਚੁਣਦੇ?
ਦੇਖੋ ਜੀ, ਅੱਜ ਨਹੀਂ ਤੇ ਕੱਲ੍ਹ ਸਾਡੀ ਕਦੇ ਨਾ ਵਾਰੀ ਆਊਗੀ। ਹੁਣ ਚਰਨਜੀਤ ਚੰਨੀ ਸਾਹਿਬ ਸੀਗੇ, ਉਹ ਵੀ ਕਦੋਂ ਦੇ ਕਦੋਂ ਲੱਗੇ ਸੀਗੇ, ਠੀਕ ਹੈ ਨਾ? ਅੱਜ ਉਹਨਾਂ ਦੀ ਵਾਰੀ ਆਈ। ਹਰ ਇੱਕ ਬੰਦੇ ਦਾ ਟਾਈਮ ਆਉਂਦਾ। ਅੱਜ ਠੀਕ ਆ, ਪੈਸੇ ਵਾਲਿਆਂ ਦਾ ਟਾਈਮ ਆ। ਮੇਰੇ ਕੋਲ ਸਿਰਫ 30,000 ਰੁਪਏ ਲੈ ਕੇ ਆਇਆ ਨੀਟੂ ਸ਼ਟਰਾਂ ਵਾਲਾ ਜਲੰਧਰ ਤੋਂ। ਤਰਨ ਤਾਰਨ ਦੇ ਵਿੱਚ 30,000 ਰੁਪਏ ਦੇ ਵਿੱਚ 30-30, 30-30 ਕਰੋੜ ਵਾਲਿਆਂ ਨੂੰ ਮੈਂ ਨੁੱਕਰੇ ਲਾਇਆ ਵਾ, ਠੀਕ ਹੈ ਨਾ? ਵੋਟ ਭਾਵੇਂ ਮੇਰੀ ਇੱਕੋ ਹੀ ਪਈ ਆ ਇੱਥੇ, ਵੋਟ ਮੇਰੀ ਵੀ ਇੱਕ ਆ, ਪ੍ਰਧਾਨ ਮੰਤਰੀ ਦੀ ਵੋਟ ਵੀ ਇੱਕ ਆ, ਰਾਸ਼ਟਰਪਤੀ ਦੀ ਵੋਟ ਇੱਕ ਵਾ। ਜਿਹੜੀ ਇੱਕ ਵੋਟ ਵਾ, ਉਹ ਅਸੀਂ ਨਾ ਵੇਚੀਏ, ਆਪਣੇ ਦੇਸ਼ ਨੂੰ ਬਚਾਈਏ। ਅੱਜ ਯੂਨੀਵਰਸਿਟੀ ਵਿੱਚ, ਚੰਡੀਗੜ੍ਹ ਦੇ ਵਿੱਚ ਬੱਚਿਆਂ ਨੂੰ ਸ਼ਰੇਆਮ ਕੁੱਟਿਆ ਜਾ ਰਿਹਾ, ਬੱਚਿਆਂ ਦਾ ਧੱਕਾ ਹੋਣ ਜਾ ਰਿਹਾ। ਹੁਣ ਹੀ ਜਦੋਂ ਹੜ੍ਹ ਆਏ, ਹੜ੍ਹ ਪੀੜਤ ਹੋਏ ਸੀਗੇ, ਸਾਰੀ ਦੁਨੀਆ ਤੋਂ ਦੌੜੀ, ਕੱਲਾ ਕੱਲਾ ਮਹਿਕਮੇ ਵਾਲਾ ਭੱਜਾ ਕਿ ਆਪਣੇ ਆਪਣੇ ਫੇਮਸ ਹੋਣ ਵਾਸਤੇ ਹੈ। ਅੱਜ ਜਿਹੜੇ ਬੱਚਿਆਂ ਦਾ ਧੱਕਾ ਹੋ ਰਿਹਾ, ਅੱਜ ਸਰਕਾਰਾਂ ਕਿੱਥੇ ਗਈਆਂ? ਔਰ ਮੈਂ ਗੱਲ ਕਰਾਂਗਾ ਕਿ ਜਿਹੜੀ ਐਸਪੀ ਸਾਹਿਬ ਨੂੰ ਸਸਪੈਂਡ ਕੀਤਾ ਗਿਆ ਇਹਨਾਂ ਨੇ, ਦੇਖੋ, ਅਕਾਲੀ ਦਲ ਨੇ ਰਿਪੋਰਟਿੰਗ ਕੀਤੀ ਔਰ ਬੀਜੇਪੀ ਨੇ ਸਸਪੈਂਡ ਕਰਾ ਦਿੱਤਾ। ਇਹਨਾਂ ਦੀ ਲੋਕਾਂ ਨੂੰ ਰਣਨੀਤੀਆਂ ਪਤਾ ਲੱਗ ਰਹੀਆਂ। ਹੌਲੀ ਹੌਲੀ 2027 ਤੇ ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ। ਜੋ ਜਿੰਨਾ ਮਰਜ਼ੀ ਜ਼ੋਰ ਲਾ ਲੈਣੇ, ਜੋ ਮਰਜ਼ੀ ਕਹਿ ਲੈਣ ਕਿ ਜਿੱਤਾਂਗੇ, ਕਦੀ ਨਹੀਂ ਜਿੱਤ ਸਕਦੇ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਕੇ ਕਦੀ ਬੰਦਾ ਅੱਗੇ ਨਹੀਂ ਵੱਧ ਸਕਦਾ। ਇਹ ਮੈਂ ਗਰੰਟੀ ਕਹਿੰਦਾ। ਔਰ ਜੇ ਦੇਖੋ, ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ ਸੀਗਾ, "ਪੜ੍ਹੋ ਲਿਖੋ, ਆਗੇ ਬੜ੍ਹੋ, ਸੰਘਰਸ਼ ਕਰੋ।" ਨਾ ਤੇ ਇਹਨਾਂ ਨੇ ਸਾਨੂੰ ਪੜ੍ਹਨ ਦੇਣਾ, ਨਾ ਤੇ ਇਹਨਾਂ ਨੂੰ ਸੰਘਰਸ਼ ਕਰਨ ਦੇਣਾ। ਜੇ ਸਾਡੀ ਕੌਮ ਇਦਾਂ ਇਹਨਾਂ ਦੇ ਲਾਗੇ ਤਲਵੇ ਚੜਦੀ ਰਹੀ, ਫਿਰ ਸਾਡੇ ਬੰਦੇ ਨਹੀਂ ਉੱਠ ਸਕਦੇ ਕਦੀ। ਆਪਣਾ ਜਾਗੋ ਔਰ ਆਜ਼ਾਦ ਲੜੋ, ਮੈਂ ਤੁਹਾਡੇ ਨਾਲ ਆ, ਬਸ ਇਹ ਗੱਲ ਆ ਜੀ।
ਨੀਟੂ ਜੀ, ਹਰ ਜਗ੍ਹਾ ਤੇ ਜਿਹੜੇ ਇਲੈਕਸ਼ਨ ਲੜਦੇ ਨਜ਼ਰ ਆ ਰਹੇ ਨੇ, ਪਰ ਹਾਰਦੇ ਕਿਉਂ ਨਜ਼ਰ ਆਉਂਦੇ, ਕੀ ਲੱਗਦਾ?
ਦੇਖੋ ਜੀ, ਹਾਰ ਕੇ ਹੀ, ਹਾਰ ਕੇ ਜਿੱਤ ਦਾ ਪਤਾ ਲੱਗਦਾ ਵਾ, ਜਿੱਤ ਦਾ ਹੀ ਹਾਰ ਕੇ ਪਤਾ ਲੱਗਦਾ। ਜਿਹੜਾ ਬਾਹਰ ਜਿਹੜੇ ਮੈਦਾਨ ਦੇ ਵਿੱਚ ਇੱਕ ਬੰਦਾ ਆਂਦਾ ਵਾ, ਕੁਸ਼ਤੀ ਲੜਦਾ ਵਾ, ਜਿਹੜਾ ਬਾਹਰ ਬੰਦਾ ਖੜਾ ਉਹਨੂੰ ਕੀ ਪਤਾ ਕਿੱਦਾਂ ਲੜਨਾ ਵਾ, ਜਿਹੜਾ ਵਿੱਚ ਬੰਦਾ ਬੈਠਾ ਉਹਨੂੰ ਪਤਾ ਵਾ। ਖਾਲੀ ਫਾਈਲ ਭਰਨੀ ਨਹੀਂ ਹੁੰਦੀ ਗੱਲ, ਖੜਨਾ ਹੀ ਬੜੀ ਵੱਡੀ ਗੱਲ ਆ। ਦਮ ਹੋਣਾ ਚਾਹੀਦਾ ਖੜਨ ਦਾ। ਮੈਂ 13 ਵਾਰੀ ਖੜਾ ਵਾ, ਜੇ ਇੱਕ ਤੋਂ ਬੰਦਾ ਦੂਜੀ ਵਾਰ ਖੜਾ, ਘਰ ਦੇ ਭਾਂਡੇ ਵਿਕ ਜਾਂਦੇ ਆ। ਪਰ ਐਨਆਰਆਈ ਵੀਰਾਂ ਨੇ, ਲੋਕਾਂ ਨੇ ਸਾਥ ਬਹੁਤ ਦਿੱਤਾ, ਰੱਬ ਵਰਗੇ ਬੰਦੇ ਮੇਰੇ ਨਾਲ ਆ ਤੇ ਮੈਨੂੰ ਕੋਈ ਲੋੜ ਨਹੀਂ ਡਰਨ ਦੀ ਜੀ, ਮੈਂ ਖੜਾ ਜੀ ਅੱਜ ਵੀ ਉਹਨਾਂ ਨਾਲ।
ਇਲੈਕਸ਼ਨ ਲੜਦੇ ਰਹੋਗੇ ਹਰ ਜਗ੍ਹਾ?
ਮੈਂ ਲੜਦਾ ਰਹੂੰਗਾ ਜਦ ਤੱਕ ਲੋਕਾਂ ਨੂੰ ਇਨਸਾਫ ਨਹੀਂ ਮਿਲੂਗਾ। ਇਨਸਾਫ ਦੀ ਪੁਕਾਰ ਹੈ। ਦੇਖੋ, ਸਾਡੇ ਸੰਵਿਧਾਨ 'ਚ ਕਈ ਫੋਟੋਆਂ ਲੱਗ ਗਈਆਂ, ਸਾਡੇ ਸੰਵਿਧਾਨ ਨੂੰ ਖੋਹਿਆ ਜਾ ਰਿਹਾ। ਕੱਲ੍ਹ ਜਿਹੜਾ ਕਿਹੜਾ ਮੂੰਹ ਉੱਠਦਾ ਸਾਡੇ ਸਮਾਜ ਬਾਰੇ ਬੋਲ ਜਾਂਦਾ, ਸਤਿਗੁਰੂ ਰਵਿਦਾਸ ਬਾਰੇ, ਮਹਾਰਾਜ ਬਾਰੇ ਬੋਲ ਜਾਂਦਾ, ਕਈ ਭਗਵਾਨ ਵਾਲਮੀਕ ਜੀ ਬਾਰੇ ਬੋਲ ਜਾਂਦੇ ਆ। ਇਹਨਾਂ ਨੂੰ ਨੱਥ ਪਾਉਣੀ ਪੈਣੀ ਹੁਣ ਸਾਨੂੰ, ਨੱਥ ਪਾ ਕੇ ਰਵਾਂਗੇ ਆਪਾਂ ਇਹਨਾਂ ਨੂੰ। ਰਾਜਾ ਵੜਿੰਗ ਨੂੰ ਤਾਂ ਅਸੀਂ ਸਮਝਦੇ ਕੋਈ, ਜੇ ਉਹ ਰਾਜਾ ਤੇ ਅਸੀਂ ਮਹਾਰਾਜੇ ਆ। ਜੇ ਸਾਡੀ ਵੋਟ ਨਾ ਨਾ ਹੁੰਦੀ ਤੇ ਰਾਜਾ ਸਾਡੇ ਗੋਡੇ ਫੜਦਾ ਕਿਉਂ ਆ ਕੇ?
ਜੇ ਵੋਟਾਂ ਦੇ ਸਾਡੇ ਗੋਡੇ ਫੜ ਕੇ ਸਾਡੀ ਕੌਮ ਨੂੰ ਅੱਗੇ ਲਿਆ ਕੇ ਇਹ ਵੋਟਾਂ ਲੈ ਕੇ ਜਾਂਦੇ ਆ। ਜੇਕਰ ਸਾਡੀ ਕੌਮ ਇੱਕ ਹੋ ਜੇ ਨਾ, ਆਜ਼ਾਦ 2027 ਦੇ ਵਿੱਚ ਖੜੀ ਹੋ ਜੇ, ਸਾਰੀ ਕੌਮ ਨੂੰ ਜਿਤਾ ਦੂੰਗਾ। ਮੈਂ ਕਹਿੰਦਾ ਇਹਨਾਂ ਦਾ ਪਿੱਛਾ ਛੱਡ ਦਿਓ, ਇਹ ਪਾਰਟੀਆਂ ਪੁਲਟੀਆਂ ਨੇ ਕੁਛ ਨਹੀਂ ਦੇਣਾ ਤੁਹਾਨੂੰ।